ਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਕਾ ਨੀਲਾ ਤਾਰਾ ਦੀ ਆਖੀ ਤਾਲੀ ਮਿਆਂ ਵਰਸੀ ਸੀ ਔਰ ਇਹ ਉਹ ਦਿਹਾੜੇ ਆ ਜਦੋਂ ਹਰ ਇੱਕ ਸਿੱਖ ਆਪਣੇ ਆਪ ਨੂੰ 1984 ਦੇ ਆਪਣੀ ਸੋਸ ਲੈ ਕੇ ਜਾਂਦਾ ਤੇ ਉੱਥੇ ਹੋਇਆ ਕੀ ਸੀ ਜਿਸਲੇ ਇਹਨਾਂ ਦੀਆਂ ਬਹੁਤ ਸਾਰੇ ਜਿਹੜੇ ਬੱਚੇ ਦਾ ਇਨਵਾਲਵ ਸੀ ਉਹਨਾਂ ਦੀਆਂ ਕਿਤਾਬਾਂ ਵੀ ਆ ਚੁੱਕੀਆਂ ਕਿ ਕਿਵੇਂ ਇਹ ਹੱਥਿਆਂ ਦਾ ਬੱਚਿਆਂ ਦਾ ਮਾਈਆਂ ਦਾ ਬਜ਼ੁਰਗਾਂ ਦਾ ਕਤਲੋਗਾਰ ਕੀਤਾ ਗਿਆ ਕਿਉਂਕਿ ਸਤਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਸੀ ਸੋ ਬਹੁਤ ਬੇਕਸੂਰੀਆਂ ਨੂੰ ਇਹਨਾਂ ਨੇ ਕੋ-ਕੋ ਕੇ ਮਾਰਿਆ ਜਿੱਥੇ ਏਡਾ ਵੱਡਾ ਕਾਰ ਇਹ ਜਿਹੜਾ ਕੱਲੂਕਾਰਾ ਵਾਪਰਿਆ ਉਹਦੇ ਵਿੱਚ ਮਰਦੇ ਮਜਾਦ ਵੀ ਬਣ ਕੇ ਨਿਕਲੇ ਉਹ ਕਿਹੜੇ ਸੀ ਉਹ ਮਰਜੀਬੜੇ ਸੀਗੇ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ ਵਾਲੇ ਔਰ ਉਹਨਾਂ ਦੇ ਸਾਥੀ ਆਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਰਨੈਲ ਸੁਵੇਤ ਸਿੰਘ ਜਿਨ੍ਹਾਂ ਕਿਸੇ ਵੇਲੇ ਇੰਡੀਆ ਦੀ ਲੜਾਈ ਦੀ ਜਿਹੜੀ ਕੀਤੀ ਅਗਵਾਈ ਕੀਤੀ ਸੀ ਨਾ ਉਹ ਬਾਬਾ 18 ਸਿੰਘ ਜੀ ਬਹੁਤ ਸਾਰੇ ਸਿੰਘ ਜਿਹੜੇ ਉਸ ਦਰਬਾਰ ਸਾਹਿਬ ਤੋਂ ਉਸ ਵੇਲੇ ਸਗੇ ਉਹਨਾਂ ਨੇ ਫੌਜ ਦਾ ਟੱਕਰਾਂ ਵੀ ਕੀਤਾ ਔਰ ਫੌਜ ਦੇ ਜਿਹੜੇ ਜਨਰਲ ਆ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਤੇ ਉਹ ਵੀ ਇਸ ਗੱਲ ਦੇ ਮੰਨੇ ਆ ਕਿ ਮੁਕਾਬਲਾ ਬਹੁਤ ਜ਼ਬਰਦਸਤ ਹੋਇਆ ਸੋ ਮੈਂ ਸਮਝਦਾ ਕਿਉਂਕਿ ਮੁਕਾਬਲੇ ਤਾਂ ਕਈ ਵਾਰ ਹੀ ਹੋ ਜਾਂਦੇ ਆ ਪਰ ਜੇਸ ਵਿਧੀ ਦੇ ਨਾਲ 사ਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਗੋਲੀਆਂ ਮਾਰੀਆਂ ਜੇਸ ਵਿਧੀ ਦੇ ਨਾਲ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ 사ਤਗੁਰ ਜੀ ਦੇ ਜਿਹੜੇ ਥੱਲੇ ਪਵਿੱਤਰ ਸਰੂਪ ਪ੍ਰਕਾਸ਼ ਮਾਨ ਸੀ ਉਹ ਚ ਗੋਲੀ ਲੱਗੀ ਇੱਕ ਜਿਹੜੇ ਵੱਡੇ ਸਰੂਪ ਸਾਡੇ ਹਰ ਕੀ ਪੌਣੀ ਹੁੰਦੇ ਉਹਦੇ ਵਿੱਚ ਗੋਲੀ ਲੱਗੀ ਉੱਤੇ ਗੋਮਦ ਚ ਵੀ ਗੋਲੀਆਂ ਲੱਗੀਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਜਿੰਨਾ ਸਾਡਾ ਪੁਰਾਣਾ ਉਥੇ ਇਤਿਹਾਸ ਪਿਆ ਸੀ ਚਾਹੇ ਉਹ ਗੁਰਮਤ ਦਾ ਇਤਿਹਾਸ ਸੀ ਚਾਹੇ ਹੋਰ ਇਤਿਹਾਸ ਸੀ ਉਹ ਸਾਰੇ ਨੂੰ ਅੱਗ ਲਾ ਕੇ ਸਾਰਾ ਕੁਝ ਫੂਕ ਕੇ ਫਨਾ ਕੀਤਾ ਔਰ ਗੁਰੂ ਸਾਹਿਬ ਜੀ ਦੀ ਦਰਖਣੀ ਡਿਉੜੀ ਉਹਦਾ ਦਾ ਹਿੱਸਾ ਢਾ ਕੇ ਇੱਕ ਬਹੁਤ ਕੀਮਤੀ ਜਿਹੜੀ ਇੱਕ ਮਹਾਰਾਜਾ ਰਣਜੀਤ ਸਿੰਘ ਨੇ ਚਾਦਨੀ ਭੇਟ ਕੀਤੀ ਸੀ ਉਹ ਸਾਰੇ ਜਿਹੜੀ ਉਹ ਸੁਆਹ ਜਲ ਕੇ ਸੁਆਹ ਹੋ ਗਈ ਉਹ ਮੈਂ ਇਹ ਗੱਲ ਇਸ ਕਰਕੇ ਨਹੀਂ ਕਹਿ ਰਿਹਾ ਕਿ ਇੱਕ ਯੋਜਨਾਬੰਦ ਢੰਗ ਨਾਲ ਸਿੱਖਾਂ ਦੀ ਕਰਦਾਰਕੁਸ਼ੀ ਕਰਨ ਲਈ ਇਹ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੀ ਤੇ ਸਿੱਖ ਮੰਗਦੇ ਵੀ ਕੀ ਸੀ ਕੋਈ ਵੱਡੀਆਂ ਮੰਗਾਂ ਨਹੀਂ ਸੀਗੀਆਂ ਉਸ ਵੇਲੇ ਦੀਆਂ ਜਿਹੜੀਆਂ ਮੁੱਖ ਤੌਰ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਅਧਿਆਤਕ ਉਹਦੇ ਵਿੱਚ ਫਿਰ ਬਾਅਦ ਦੇ ਵਿੱਚ ਬੈਠ ਕੇ ਮੋਰਚਾ ਵੀ ਲੱਗਾ ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤ ਕਰਉਣਾ ਪ੍ਰੇਰਣਾ ਵੀ ਆ ਸਾਡੇ ਦੇ ਪ੍ਰੇਰਣਾ ਕੀ ਆ ਕਿ ਜਿਨ੍ਹਾਂ ਨੇ ਕਹਲੇ ਦਾ ਆਪਾਂ ਮੁਠੀ ਪਾਸੇਖ ਉਹਨਾਂ ਨੇ ਐਡੀ ਵੱਡੀ ਫੌਜ ਦੇ ਜਿਹੜੇ ਉਹ ਛੱਕੇ ਚਲਾ ਦਿੱਤੇ ਗੁਰੂ ਦਸਮ ਪਾਤਸ਼ਾਹ ਦੀ ਕਿਰਪਾ ਸੀ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਸੀ ਤੇ ਦਮ ਨਵੀਂ ਦਿਖਾ ਦੇ ਮੁਗੀ ਸਤ ਬਾਬਾ ਜੀ ਹੁਦਾ ਸਿੰਘ ਜੀ ਖਾਲਸਾ ਪਿੰਡਰਾਵਾਲੇ ਉਹਨਾਂ ਦਾ ਅਰਾਦਾ ਉਹਨਾਂ ਦਾ ਸੰਕਲਪ ਉਹਨਾਂ ਦੀ ਕਰਨੀ ਤੇ ਕਤਨੀ ਤੇ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦੇ ਦਿੱਤੀ ਆ ਤੋ ਅੱਜ ਅਮਰਤਵੇਲੇ ਸ੍ਰੀ ਖਾਲਸਾ ਸਾਹਿਬ ਤੇ ਸਵੇਰੇ ਖੜ ਪਾਠਾਂ ਦੇ ਘੋਪ ਪਏ ਥੱਲੇ ਸ੍ਰੀ ਖਾਲਸਾ ਸਾਹਿਬ ਤੇ ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪਾਉ ਦੀ ਵਾਕਿਸ਼ ਕੀਤੀ ਗਈ ਤੇ ਮੈਂ ਇਹ ਵੀ ਕਹਿਣਾ ਚਾਹਨਾ ਕਿ ਬਹੁਤ ਸਾਰੇ ਮਸਲੇ ਹਾਲੇ ਸਾਡੇ ਸਿੱਖਾਂ ਦੇ ਅਧੂਰੇ ਪਏ ਆ ਜਿਹਦੇ ਵਿੱਚ ਸਭ ਤੋਂ ਵੱਡਾ ਮਸਲਾ ਕਿ ਦੇਖਦੇ ਵਿਧਾਨ ਮੁਤਾਬਕ ਕਿਸੇ ਨੂੰ ਓਵਰਕੈਦ ਹੋ ਜਾਂਦੇ ਤੇ ਉਹ 20 ਸਾਲਾਂ ਬਾਅਦ ਬਾਹਰ ਆ ਜਾਂਦਾ ਅੱਜ 33 ਦੇ 34 34 ਸਾਲ ਦੇ ਜੇਲਾ ਵਿੱਚ ਬੈਠੇ ਹਾਂ ਔਰ ਸਭ ਤੋਂ ਵੱਡੀ ਤਰਾਸਦੀ ਕਿ 2019 ਦੇ ਵਿੱਚ ਸਾਹਿਬਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ ਦੇਦੇ ਵਿੱਚ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਮੌਤ ਦੀ سزا ਮਾਫ ਕਰਕੇ ਉਹਨੂੰ ਲਾਈਫ ਚ ਕਨਵਰਟ ਕਰਨਾ ਸੀ ਪਰ ਅਫਸੋਸ ਨਾ ਕਹਿ ਰਿਹਾ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਅੱਜ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਪਟੀਸ਼ਨ ਪਾਈ ਉਹ ਵੀ ਉਹੀ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਪਰ ਕੋਰਟ ਡਾਇਰੈਕਸ਼ਨ ਦਾ ਫਾਇਦਾ ਨਹੀਂ ਨਿਕਲਿਆ ਹੁਣ ਫੇਰ ਪਾਈ ਨਵੀਂ ਪਟੀਸ਼ਨ ਉਹਦਾ ਕੋਈ ਫਾਇਦਾ ਨਹੀਂ ਨਿਕਲਿਆ ਅਸੀਂ ਪਿੱਛੇ 2-3 ਇਸ ਸੰਬੰਧ ਵਿੱਚ ਮੀਟਿੰਗਾਂ ਵੀ ਕੀਤੀਆਂ ਸੀ ਕਿਉਂਕਿ ਹੁਣ ਕੱਲੂ ਕਾਰਾ ਸਪਤਾਹਿਕ ਚੱਲਦਾ ਸੀ ਹੁਣ ਯਤਨ ਕਰਾਂਗੇ ਕਿ ਛੇਤੀ ਇੱਕ ਵੱਡੀ ਮੀਟਿੰਗ ਸਾਰੇ ਜਿੰਨੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦੇ ਨਚੌਣਵੇਂ ਨਮੰਦੇ ਉਹ ਮੀਟਿੰਗ ਸਾਧ ਕੇ ਉਹਨਾਂ ਦੇ ਰਿਵਿਊ ਲਵਾਂਗੇ ਕਿਉਂਕਿ ਭਾਈ ਰਾਜੋਣਾ ਸਾਹਿਬ ਦਾ ਇਹ ਕਹਿਣਾ ਸੀ ਕਿ ਮੈਂ ਮੌਤ ਤੋਂ ਨਹੀਂ ਹੁਣ ਮੈਂ ਮੌਤ ਤਕਰੀਬਨ ਤੇ ਜ਼ਿੰਦਗੀ ਦਾ ਕੋਈ ਫਰਕ ਨਹੀਂ ਸਮਝਦਾ ਸੋ ਉਹ ਵੀ ਇੱਕ ਸਾਡਾ ਵੱਡਾ ਮਸਲਾ ਹੈ ਜਿਹੜਾ ਹਾਲੇ ਲੰਮਕਦਾ ਪਿਆ ਤੇ ਦੂਜਾ ਕਾਉਂ ਤੋਂ ਵੱਡਾ ਸਿੱਖਾਂ ਦੀ ਜਿਹੜੀ ਤਾਕਤ ਆ ਉਹ ਕਿਵੇਂ ਖੇਰੂ-ਖੇਰੂ ਕੀਤੀ ਜਾ ਰਹੀ ਆ ਹਰਿਆਣੇ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਈ ਪ੍ਰਧਾਨਗੀ ਦੇ ਜਿਹੜੇ ਉੱਤੇਦਾਰਾਂ ਦੀ ਚੋਣ ਸੀ ਉਹ ਹੱਥ ਖੜੇ ਕਰਕੇ ਇੱਕ ਇੱਕ ਡੈਮੋਕ੍ਰੇਸੀ ਦਾ ਮੈਂ ਸਮਝਦਾ ਉਹ ਇੱਕ ਮਜ਼ਾਕ ਚਲੋ ਹੱਥ ਵੀ ਖੜੇ ਹੋ ਜਾਂਦੇ ਜੇ ਸਤਹ ਹੁਣ ਸਾਰੇ ਪਰ ਮੇਰਾ ਕਹਿਣ ਤੋਂ ਭਾਵ ਕਿ ਸਰਕਾਰ ਸਿੱਧੇ ਤੌਰ ਦੇ ਉੱਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ ਔਰ ਮੈਂ ਸਰਕਾਰ ਨੂੰ ਇਸ ਗੱਲ ਦੀ ਉਤਾਰਨਾ ਵੀ ਕਰਦਾ ਕਿ ਧਰਮ ਦੇ ਵਿੱਚ ਕੋਈ ਵੀ 파ਰਟੀ ਜਿਹੜੇ ਰੱਖਣ ਦਾਜੀ ਕਰਦੀ ਆ ਉਹ ਪੋਲਿਟੀਕਲ ਤੌਰ ਦੇ ਉੱਤੇ ਨੁਕਸਾਨੀ ਜਾਂਦੀ ਆ ਇਹ ਤਾਂ ਬਖਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲਜਾਰ ਕਿਉਂਕਿ ਸਾਡਾ ਪਵਿੱਤਰ ਸਿਧਾਂਤ ਆ ਉਹਦੇ ਤਹਿਤ ਚੱਲਦੀ ਆ ਸੋ ਮੈਂ ਦੁਬਾਰਾ ਫਿਰ ਸਮੂਹ ਸਿੱਖ ਭਾਈਚਾਰੇ ਦਾ ਸਮੂਹ ਸਿੱਖ ਜਥੇਬੰਦੀਆਂ ਦਾ ਤੇ ਮਹਾਨ ਸੰਪਰਦਾਵਾਂ ਦਮਦਮੀ ਟਕਸਾਲ ਔਰ ਨਿਹੰਗ ਸੰਗਤੀਆਂ ਸਿਰਮੌਰ ਜਥੇਬੰਦੀਆਂ ਔਰ ਬਾਕੀ ਸਾਰੀਆਂ ਸਮੂਹਟੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਬਹੁਤ ਵੱਡਾ ਰੌਲਾ ਰਪਾ ਸੀ ਪਿੱਛੇ ਉੱਥੇ 6 ਤਰੀਕ ਨੂੰ ਆ ਹੋ ਜਾਊਗਾ ਆ ਹੋ ਜਾਊਗਾ ਤੇ ਮੈਂ ਸਮਝਦਾ ਗੁਰੂ ਕੇ ਸਿੱਖ ਜਿਸ ਧੰਗ ਦੇ ਨਾਲ ਉੱਥੇ ਆ ਜੁੜ ਕੇ ਬੈਠੇ ਸੀ ਗੁਰੂ ਕਿਰਪਾ ਕਰੇ ਇਹ ਇੱਕ ਸੁਰਤਾ ਦੇ ਵਿੱਚ ਇਸ ਇਸੇ ਤਰ੍ਹਾਂ ਜੁੜ ਜਾਣ ਸੋ ਮੈਂ ਅੰਤ ਦੇ ਵਿੱਚ ਫਿਰ ਅੱਜ 18ਵੀਂ ਵਾਰਸੀ ਦੇ ਉੱਤੇ ਗੁਰੂ ਚਰਨਾ ਚਰਦਾਸ ਕਰਨਾ ਕਿ ਕੌਣ ਏਕੇ ਵਿੱਚ ਆਵੇ ਅੱਜ ਏਕਾ ਹੋ ਜਾਏ ਸਾਰੇ ਮਸਲੇ ਹੱਲ ਹੋ ਜਾਣਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ